ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ, ਠੀਕ ਠਾਕ ਹੋ? ਉਮੀਦ ਕਰਦੀ ਹਾਂ ਕਿ ਵਧੀਆ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਆ, ਟਾਈਮ ਸ਼ਾਮ ਦਾ ਹੋ ਗਿਆ ਚਾਰ ਵੱਜ ਗਏ ਤੇ ਇੱਥੇ ਬੱਚੇ ਭੁੱਖ ਭੁੱਖ ਕਰਦੇ ਸੀ, ਕੁਝ ਬਣਾ ਕੇ ਦੇ ਮੰਮਾ। ਮੈਂ ਸੇਵੀਆਂ ਬਣਾਤੀਆਂ ਦੁੱਧ ਵਾਲੀਆਂ ਤੇ ਦਾਲ ਭਿਉਂ ਕੇ ਰੱਖ ਸੀ ਰੱਖਤੀ ਸੀ ਮੂੰਗੀ ਛੋਲਿਆਂ ਦੀ। ਉਹ ਮੈਂ ਠਹਿਰ ਕੇ ਹਜੇ ਧਰੂੰਗੀ, ਭਿਉਂ ਕੇ ਰੱਖਤੀ, ਚਲੋ ਘੰਟਾ ਕੁ ਭਿੱਜੀ ਰਵੇ ਨਾ, ਫਿਰ ਵਧੀਆ ਬਣ ਜਾਂਦੀ ਹੈ। ਤੇ ਮੇਰੀ ਆਦਤ ਹੀ ਹੈ, ਮੈਂ ਪਹਿਲਾਂ ਘੰਟਾ ਕੁ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ ਦਾਲ ਸਬਜ਼ੀ ਜੋ ਵੀ, ਦਾਲ ਜੋ ਵੀ ਬਣਾਵਾਂ। ਤੇ ਸੇਵੀਆਂ ਰੈਡੀ ਹੋ ਗਈਆਂ ਸੀਗੀਆਂ ਤੇ ਅਸੀਂ ਜਾਣਾ ਸੀ ਮਾਈਆਂ ਤੇ, ਸ਼ਾਮ ਦੇ ਚਾਰ ਵਜੇ ਦਾ ਟਾਈਮ ਸੀ। ਦਾਣੇ ਡੋਲੂ 'ਚ ਪਾ ਕੇ ਰੱਖ ਲਏ ਸੀ, ਪੈਸੇ ਰੱਖ ਲਏ ਸੀ ਕੋਲੇ ਤੇ ਹੁਣ ਮੇਰੀਆਂ ਗੁਆਂਢਣਾਂ ਨੇ ਆਉਣਾ ਸੀ ਚਾਰ ਵਜੇ ਦਾ, ਉਹਨਾਂ ਨੇ ਟਾਈਮ ਦਿੱਤਾ ਸੀ ਵੀ ਚਾਰ ਵਜੇ ਚੱਲਾਂਗੇ। ਤੇ ਦੇਖੋ ਹੁਣ ਉਹ ਕਦੋਂ ਆਉਂਦੀਆਂ, ਓਨਾ ਚਿਰ ਮੈਂ ਮਸ਼ੀਨ ਤੇ ਲੱਗਦੀ ਹਾਂ। ਸੂਟ ਤੁਹਾਨੂੰ ਮੈਂ ਦੱਸਿਆ ਸੀ ਕੱਲ੍ਹ ਦਾ ਮੈਂ ਲੱਗੀ ਹੋਈ ਹਾਂ ਤੇ ਮੂਹਰੀਆਂ ਬਣਾਈ ਜਾਂਦੀ ਸੀਗੀ। ਅੱਜ ਮੇਰਾ ਸੁਬਾਹ ਸਿਰ ਬਹੁਤ ਦੁਖਣ ਲੱਗ ਗਿਆ ਸੀਗਾ ਤੇ ਉਹਦੇ ਕਰਕੇ ਹੁਣ ਮੈਂ ਫਿਰ ਕੇ ਸੀ ਨਾ ਤੇ ਤੇਲ ਲਵਾਇਆ ਸੀਗਾ। ਤੇ ਬੱਚਿਆਂ ਦੀਆਂ ਸੇਵੀਆਂ ਰੈਡੀ ਹੋ ਗਈਆਂ, ਉਹਨਾਂ ਨੂੰ ਦੇ ਆਈਏ। ਗਰਮ ਗਰਮ ਸੇਵੀਆਂ। ਇੱਕ ਹੋਰ ਲਿਆ ਦਿੰਦੀ ਹਾਂ ਪਲੇਟ, ਕੋਈ ਨਾ ਦੋ ਮਿੰਟ ਰੁਕ ਜਾਓ। ਉਹਨੇ ਟੈਂਕੀ ਛੱਡਣੀ ਸੀ ਸੱਚ। ਸਵੇਰੇ ਅੱਜ ਬੱਦਲ ਫੇਰ ਸੀ ਕਾਫੀ ਜ਼ਿਆਦਾ, ਬੱਦਲਵਾਈ ਕਾਫੀ ਸੀ। ਲਓ ਜੀ, ਇੱਥੇ ਗਾਹ ਪਾਇਆ ਹੋਇਆ ਮਸ਼ੀਨ ਦਾ, ਇੱਥੇ ਲੱਗੀ ਹੋਈ ਸੀ ਮੂਹਰੀਆਂ ਬਣਾਉਣ। ਮੈਂ ਮੂਹਰੀਆਂ ਤੇ ਇੱਦਾਂ ਦਾ ਡਿਜ਼ਾਈਨ ਬਣਾਇਆ ਵਾ, ਕਮੀਜ਼ ਨਾਲ ਦੀ ਪੱਟੀ ਲਾ ਲਈ ਸੀ ਮੂਹਰੀਆਂ ਤੇ, ਤੇ ਉੱਪਰ ਆਪਣੀ ਲੈਸ ਲਾ ਲਈ ਸੀਗੀ ਤੇ ਇੱਦਾਂ ਕਰਕੇ ਇਹ ਮੂਹਰੀਆਂ ਦਾ ਡਿਜ਼ਾਈਨ ਆ।
ਪ੍ਰਿੰਟਡ ਸਲਵਾਰ ਆ ਇਹ, ਤੇ ਜਿਹੜਾ ਇਹਦਾ ਕਮੀਜ਼ ਆ ਉਹ ਲਾਈਨਾਂ ਵਾਲਾ ਵਾ, ਕਢਾਈ ਕੀਤੀ ਹੋਈ ਹੈ ਗਲੇ ਤੇ। ਤੇ ਲਾਈਨਾਂ ਵਾਲੀ ਫਿਰ ਮੈਂ ਨਾਲ ਪੱਟੀ ਲਾ ਕੇ ਮੂਹਰੀਆਂ ਬਣਾਤੀਆਂ ਸੀ, ਨਾਲ ਲੈਸ ਲਾਤੀ ਸੀਗੀ ਤੇ ਇੱਦਾਂ ਦੀਆਂ ਮੂਹਰੀਆਂ ਦਾ ਡਿਜ਼ਾਈਨ ਬਣਾਉਂਦੀ ਹਾਂ। ਚਲੋ ਜਿੰਨਾ ਚਿਰ ਮੇਰੇ ਕੋਲ ਟਾਈਮ ਆ ਮੈਂ ਲੱਗ ਜਾਂਦੀ ਹਾਂ, ਜਦੋਂ ਆ ਗਈ ਚਲੇ ਜਾਵਾਂਗੀ, ਰੈਡੀ ਹੈਗੀ ਆ। ਲਓ ਜੀ, ਸਲਵਾਰਾਂ ਦਾ ਟ੍ਰੈਂਡ ਵੀ ਬਹੁਤ ਆ। ਹੁਣ ਆ ਇੱਕ ਨਵੀਂ ਆਈ ਹੋਈ ਹੈ ਫਲਸੀ ਸਲ ਕੀ ਫਰਸ਼ੀ ਕੋ ਫਲਸੀ ਸਲਵਾਰ ਹੈ ਨਾ, ਕਹਿਣਾ ਵੀ ਨਹੀਂ ਆਉਂਦਾ ਹੈਗਾ। ਤੇ ਨਿੱਤ ਨਵਾਂ ਟ੍ਰੈਂਡ ਚੱਲਦਾ, ਆਹ ਸਲਵਾਰ, ਉਹ ਸਲਵਾਰ, ਫਲਾਨੀ ਸਟੇਟ। ਤੇ ਪਰ ਜਿਹੜੀ ਸਾਦਗੀ ਹੈਗੀ ਆ ਉਹ ਸਿੰਪਲ ਸਲਵਾਰ ਜੋ ਆਪਾਂ ਪਹਿਲਾਂ ਤੋਂ ਹੀ ਪਾਉਂਦੇ ਹਾਂ ਨਾ, ਉਹਦੇ ਵਿੱਚ ਹੀ ਹੈਗੀ ਆ। ਚਲੋ ਆਪਦੇ ਆਪਦੇ ਸ਼ੌਕ ਹੁੰਦੇ ਆ ਨਾ, ਪਰ ਮੇਰਾ ਸ਼ੌਂਕ ਇਹ ਆ ਮੈਂ ਸਿੰਪਲ ਸਲਵਾਰ ਹੀ ਪਾਉਂਦੀ ਹਾਂ। ਪਹਿਲਾਂ ਅੱਗੇ ਥੋੜ੍ਹੀ ਭਾਰੀਆਂ ਪਾ ਲੈਂਦੀ ਸੀ, ਪਰ ਹੁਣ ਥੋੜ੍ਹੀਆਂ ਹਲਕੀਆਂ ਹੁੰਦੀਆਂ ਵਾ, ਬਾਹਲਾ ਭਾਰੀ ਨਹੀਂ ਪਾਈਦੀ ਤੇ ਸਿੰਪਲ ਹੀ ਸਿਉਂਦੀ ਆ। ਚਲੋ ਆਪਦੇ ਆਪਦੇ ਸ਼ੌਂਕ ਆ, ਕੋਈ ਸਰਾਰਾ ਪਾ ਲੈਂਦਾ, ਕੋਈ ਗਰਾਰਾ ਪਾ ਲੈਂਦਾ, ਕੋਈ ਕੁਛ। ਮੈਂ ਕਦੇ ਨਹੀਂ ਇੱਦਾਂ ਪਾਇਆ, ਆਪਾਂ ਸਿੰਪਲ ਸੂਟ ਹੀ ਚੱਲਦੇ ਆ। ਕਦੇ ਫਰਾਕ ਸੂਟ ਇੱਕ ਅੱਧੀ ਵਾਰੀ ਸਮਾਇਆ ਵਾ, ਪਰ ਕੋਈ ਐ ਨਹੀਂ ਬਾਹਲਾ ਵੀ ਹੈਗਾ ਵਾ, ਬਸ ਸਾਦਗੀ 'ਚ ਹੀ ਰਹੀਦਾ ਹੈ ਨਾ। ਤੇ ਲਓ ਜੀ, ਇੱਥੇ ਆਪਾਂ ਵੇਟ ਕਰ ਰਹੇ ਸੀਗੇ ਨਾਲ ਦੀਆਂ ਦੀ, ਜਾਣਾ ਸੀ ਮਾਈਆਂ ਤੇ। ਤੁਹਾਨੂੰ ਮੈਂ ਦੱਸਿਆ ਬੱਚਿਆਂ ਨੂੰ ਆਪਾਂ ਸੇਵੀਆਂ ਬਣਾ ਕੇ ਦੇ ਆਏ ਸੀਗੇ। ਤੇ ਸਲਵਾਰ ਮੈਂ ਕਿਹਾ ਚੱਲ ਜਿੰਨਾ ਚਿਰ ਹੈਗੀ ਉਹਨਾਂ ਚਿਰ ਰੈਡੀ ਕਰ ਲਾਂ ਹੈ ਨਾ, ਤੇ ਜਦੋਂ ਆਵਾਜ਼ ਵੱਜੀ ਫਿਰ ਚਲੇ ਜਾਵਾਂਗੇ। ਦਾਣੇ ਦੂਣੇ ਪਾ ਕੇ ਮੈਂ ਰੱਖ ਲਏ ਸੀ, ਪੈਸੇ ਕੋਲੇ ਰੱਖ ਲਏ ਸੀਗੇ। ਜਾਣਾ ਸੀ ਅਸੀਂ ਮਾਈਆਂ ਤੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸਾਡੇ ਗੁਆਂਢੀਆਂ ਦੇ ਵਿਆਹ ਵਾ ਤੇ ਵਿਆਹ ਤੇ ਜਾਣਾ ਸੀਗਾ। ਤੇ ਅੱਜ ਜੇ ਜੋ ਵੀਡੀਓ ਆ, ਕਿਤੋਂ ਟੰਗ ਜਿਹੀ ਫੜੀ ਹੋਈ ਆ, ਕਿਤੋਂ ਲੱਤ ਜਿਹੀ ਇੱਦਾਂ ਵਾ, ਕਿਉਂਕਿ ਟਾਈਮ ਨਹੀਂ ਨਾ ਲੱਗਣ ਕਰਕੇ ਮੈਨੂੰ ਆਏ ਸੀ ਮੈਂ ਡੇਲੀ ਦੀ ਡੇਲੀ ਰੂਟੀਨ ਪਾਉਣੀ ਹੀ ਪਾਉਣੀ ਆ। ਜਿੱਥੋਂ ਕੁ ਚਲੋ ਮਿਲੀ ਉੱਥੋਂ ਕੁ ਮੈਂ ਬਣਾਤੀ। ਤੇ ਅੱਜ ਦੀ ਦਿਨ ਮਾਫ ਕਰਿਓ, ਇੱਦਾਂ ਹੀ ਦੇਖਿਓ। ਤੇ ਵਿੱਚੋਂ ਕਾਫੀ ਮਤਲਬ ਵੀ ਕੰਮ ਨਹੀਂ ਪਾਇਆ ਹੈਗਾ, ਜੋ ਆਪਣਾ ਰੈਗੂਲਰ ਰੂਟੀਨ ਹੁੰਦਾ ਉਹ ਨਹੀਂ ਕੀਤਾ ਹੈਗਾ, ਕਿਉਂ ਇੱਕ ਵਿਆਹਾਂ ਦੇ ਚਲੇ ਜਾਂਦੇ ਆ ਕੇ ਫਿਰ ਥੱਕ ਥੁੱਕ ਜਾਈਦਾ, ਪੈ ਜਾਈਦਾ, ਖੜ੍ਹ ਜਾਈਦਾ, ਫਿਰ ਘੋਲ ਜਿਹੀ ਹੋ ਜਾਂਦੀ ਹੈ। ਤੇ ਉਹਦੇ ਕਰਕੇ ਮੈਥੋਂ ਇੰਨਾ ਟਾਈਮ ਨਹੀਂ ਲੱਗਿਆ ਹੈਗਾ। ਤੇ ਉਹੀ ਆ, ਜਿੱਥੋਂ ਕੁ ਜਿੰਨੀ ਕੁ ਬਣੀ ਮੈਂ ਉਨੀ ਕੁ ਸਕਿੱਪ ਜੋੜ, ਮਤਲਬ ਜਿੰਨੀ ਕੁ ਬਣੀ ਉਨੀ ਕੁ ਮੈਂ ਜੋੜ ਜੋੜ ਕੇ ਬਣਾਤੀ ਹੈ ਨਾ। ਤੇ ਇੱਥੇ ਮੈਂ ਮੂਰੀਆਂ ਬਣਾਉਂਦੀ ਸੀ। ਮੈਂ ਕਿਹਾ ਚਲੋ ਗਰਮੀਆਂ ਸਟਾਰਟ ਹੋ ਗਈਆਂ, ਗਰਮੀ ਵਾਲੇ ਸੂਟ ਸਟਾਰਟ ਕਰੀਏ, ਫਿਰ ਲੱਗ ਤਾਂ ਹੋਣਾ ਨਹੀਂ, ਕਿਉਂਕਿ ਗਾਂਹ ਸੱਤਵੇਂ ਅੱਠਵੇਂ ਮਹੀਨੇ ਫਿਰ ਬਾਹਲੀ ਗਰਮੀ ਹੋ ਜਾਂਦੀ ਹੈ ਨਾ। ਹਜੇ ਤਾਂ ਚਲੋ ਇੰਨਾ ਨਹੀਂ ਹੈਗਾ, ਉਦੋਂ ਕ ਗਰਮੀ ਹੋਰ ਹੀ ਹੁੰਦੀ ਆ, ਫਿਰ ਉਦੋਂ ਨਹੀਂ ਮਨ ਕਰਦਾ ਮਸ਼ੀਨ 'ਤੇ ਲੱਗਣ ਨੂੰ। ਤੇ ਉਹਦੇ ਕਰਕੇ ਮੈਂ ਕਿਹਾ ਚਲੋ ਹੁਣ ਆਪਾਂ ਸੂਟ ਸਟਾਰਟ ਕਰਦੇ ਹੀ ਹਾਂ। ਲਓ ਜੀ, ਆਹ ਵੀਡੀਓ ਆਪਣੀ ਦੂਜੇ ਦਿਨ ਸੁਬਾਹ ਦੀ ਆ ਤੇ ਜਾਣਾ ਸੀ ਅਸੀਂ ਆਟੇ ਪਾਣੀ ਤੇ। ਤੇ ਗੁਰਲੀਨ ਮੈਨੂੰ ਕਹਿੰਦੀ ਮੰਮਾ ਰੋਟੀ ਬਣਾ ਕੇ ਦਿਓ। ਮੈਂ ਕਿਹਾ ਚਲੋ ਅੱਜ ਦਹੀਂ ਪਿਆ ਵਾ, ਨਾਲ ਹਰੀਆਂ ਮਿਰਚਾਂ ਕੁੱਟ ਲੈਂਦੇ ਹਾਂ ਤੇ ਨਾਲ ਮੱਕੀ ਦੀਆਂ ਰੋਟੀਆਂ ਬਣਾਉਂਦੇ ਹਾਂ ਹੈ ਨਾ। ਤੇ ਇੱਥੇ ਮੀਂਹ ਪਈ ਜਾਂਦਾ ਸੀਗਾ, ਅੱਜ ਮੌਸਮ ਮੀਂਹ ਵਾਲਾ ਸੀਗਾ ਹਲਕਾ ਜਿਹਾ, ਤੇ ਮੈਂ ਹਰੀਆਂ ਮਿਰਚਾਂ ਕੁੱਟਣ ਲੱਗ ਗਈ ਸੀਗੀ। ਮੈਂ ਕਿਹਾ ਚਲੋ ਅੱਜ ਹਰੀਆਂ ਮਿਰਚਾਂ ਮੱਕੀ ਦੀਆਂ ਰੋਟੀਆਂ ਨਾਲ ਖਾਵਾਂਗੇ ਦਹੀਂ ਨਾਲ ਨਾ, ਇਹ ਬਹੁਤ ਟੇਸਟੀ ਲੱਗਦੀਆਂ ਵਾ।
ਲਓ ਜੀ, ਮੇਰਾ ਕੰਮ ਅੱਜ ਸੁਬਾਹ ਦਾ ਇਹੀ ਸੀ ਕਿ ਇਕੱਲੀਆਂ ਰੋਟੀਆਂ ਹੀ ਪਕਾਉਣੀਆਂ, ਹੋਰ ਮੈਂ ਕੋਈ ਕੰਮ ਕਰਨਾ ਨਹੀਂ ਸੀ, ਕਿਉਂਕਿ ਝਾੜੂ ਪੋਚੇ ਦਾ ਹੀ ਕੰਮ ਸੀਗਾ, ਉਹ ਗੁਰਲੀਨ ਨੇ ਕਰ ਲਿਆ। ਕੱਪੜੇ ਹੈ ਨਹੀਂ ਸੀ ਅੱਜ ਤੇ ਉਹ ਮੈਂ ਸ਼ਾਮ ਨੂੰ ਧੋਣੇ ਆ, ਕਿਉਂਕਿ ਅਨਮੋਲ ਦੀ ਵਰਦੀ ਆਉਣੀ ਸੀ, ਉਹ ਵੀ ਵਿੱਚ ਪਾਉਣੀ ਸੀਗੀ। ਮੈਨੂੰ ਐ ਸੀ ਵੀ ਨਾਲ ਹੀ ਧੋ ਕੇ ਰੱਖ ਲੂੰ। ਕੱਪੜੇ ਥੋੜ੍ਹੇ ਹੁੰਦੇ ਆ ਹੁਣ, ਅੱਗੇ ਤਾਂ ਜ਼ਿਆਦਾ ਹੋ ਜਾਂਦੇ ਸੀ ਕੋਟੀਆਂ, ਕੋਟ, ਸ਼ਾਲ ਵਗੈਰਾ ਹੈ ਨਾ, ਹੁਣ ਥੋੜ੍ਹੇ ਹੁੰਦੇ ਆ ਮਸ਼ੀਨ 'ਚ। ਫਿਰ ਇੱਕ ਦਿਨ ਨਹੀਂ ਲਾਈ ਮੈਂ, ਤੀਜੇ ਦਿਨ ਕੱਪੜੇ ਧੋਣ ਲੱਗ ਗਈ ਹੁਣ। ਤੇ ਸਰਦੀਆਂ ਵਾਲੇ ਤਾਂ ਮੈਂ ਸਾਰੇ ਧੋ ਧਾ ਕੇ ਰੱਖਤੇ ਸੀ, ਹੁਣ ਗਰਮੀਆਂ ਵਾਲੇ ਹੁੰਦੇ ਆ, ਪਤਲੇ ਹੁੰਦੇ ਆ, ਤੇ ਹੁਣ ਕਾਫੀ ਘੱਟ ਕੱਪੜੇ ਹੁੰਦੇ ਆ, ਤੇ ਉਹਦੇ ਕਰਕੇ ਮੈਂ ਕਿਹਾ ਮਸ਼ੀਨ ਸ਼ਾਮ ਨੂੰ ਲਾਉਂਗੀ। ਤੇ ਮੇਰਾ ਕੰਮ ਇਹੀ ਸੀ ਕਿ ਮੈਂ ਸਿਰਫ ਰੋਟੀ ਪਕਾ ਕੇ ਦੇਣੀ ਸੀਗੀ ਤੇ ਬਾਕੀ ਸਾਰਾ ਕੰਮ ਗੁਰਲੀਨ ਨੇ ਕਰਨਾ ਸੀ। ਝਾੜੂ ਪੋਚਾ ਉਹ ਲਾਈ ਜਾਂਦੀ ਸੀਗੀ ਤੇ ਬਸ ਰੋਟੀਆਂ ਦਾ ਕੰਮ ਸੀਗਾ। ਮੈਂ ਆਟਾ ਭਿਉਂ ਕੇ ਰੱਖਤਾ ਸੀ, ਫਿਰ ਮੈਂ ਹਰੀਆਂ ਮਿਰਚਾਂ ਕੁੱਟੀਆਂ। ਹਰੀਆਂ ਮਿਰਚਾਂ ਕੁੱਟਣ ਤੋਂ ਬਾਅਦ ਹੁਣ ਮੈਂ ਆਟੇ ਨੂੰ ਮਲਣ ਲੱਗ ਗਈ ਸੀ। ਮੈਂ ਕਿਹਾ ਚਲੋ ਰੋਟੀ ਬਣਾ ਕੇ ਦੇ। ਪਿਛਲੇ ਭੈਣ ਜੀ ਆ ਗਏ ਸੀ, ਕਹਿੰਦੇ ਚਲੋ ਚੱਲੀਏ। ਮੈਂ ਕਿਹਾ ਹੁਣ ਮੈਂ ਜੇ ਇੱਥੇ ਛੱਡਤਾ ਤਾਂ ਆਟਾ ਠੰਡਾ ਹੋ ਜਾਊ, ਫਿਰ ਰੋਟੀ ਨਹੀਂ ਵਧੀਆ ਬਣਨੀ ਹੈਗੀ। ਮੈਨੂੰ ਦੋ ਚਾਰ ਕੁ ਰੋਟੀਆਂ ਲਾ ਲੈਣ ਦਿਓ, ਚਲੋ ਬਾਅਦ ਵਿੱਚ ਹੀ ਚੱਲਦੇ ਹਾਂ। ਤੇ ਆਪਾਂ ਦੋ ਚਾਰ ਕੁ ਰੋਟੀਆਂ ਲਾ ਕੇ ਖਾ ਕੇ ਫੇਰ ਗਏ ਆਟੇ ਪਾਣੀ ਤੇ। ਗੁਰਲੀਨ ਨੂੰ ਆਵਾਜ਼ ਦਿੱਤੀ ਸੀਗੀ ਵੀ ਆਪਦੀ ਪਾ ਕੇ ਲੈ ਜਾ ਰੋਟੀ। ਅਨਮੋਲ ਨਹੀਂ ਖਾਂਦਾ ਹੁਣ ਮੱਕੀ ਦੀ, ਪਹਿਲਾਂ ਵਿੱਚ ਖਾਣ ਲੱਗ ਗਿਆ ਸੀ, ਹੁਣ ਉਹ ਹਟ ਗਿਆ। ਹੁਣ ਕਹਿ ਦਿੰਦਾ ਮੈਨੂੰ ਕਣਕ ਦੀ ਹੋਈ ਚਾਹੀਦੀ ਹੈ, ਮੱਕੀ ਦੀ ਨਹੀਂ ਚਾਹੀਦੀ ਗੀ। ਲਓ ਜੀ, ਮੱਕੀ ਦੀਆਂ ਰੋਟੀਆਂ ਨਾਲ ਹਰੀਆਂ ਮਿਰਚਾਂ ਕੁੱਟੀਆਂ ਤੇ ਨਾਲ ਦਹੀਂ। ਮੈਨੂੰ ਬਹੁਤ ਸਵਾਦ ਲੱਗਦੀਆਂ ਹਰੀਆਂ ਮਿਰਚਾਂ ਤੇ ਦਹੀਂ ਨਾਲ ਮੱਕੀ ਦੀ ਰੋਟੀ। ਮੈਂ ਕਿਹਾ ਚਲੋ ਅੱਜ ਇਹੀ ਬਣਾਉਂਦੇ ਆ, ਤੇ ਗੁਰਲੀਨ ਵੀ ਕਹਿੰਦੀ ਮੰਮੀ ਇਹੀ ਬਣਾ ਲਓ। ਤੇ ਹੁਣ ਮੈਂ ਖਾਣ ਲੱਗੀ ਆ, ਖਾ ਕੇ ਅਸੀਂ ਜਾਣਾ ਆਟੇ ਪਾਣੀ ਤੇ, ਮਿਲਦੇ ਆ ਫਿਰ ਆ ਕੇ। ਲਓ ਜੀ, ਰੋਟੀ ਰੂਟੀ ਖਾ ਕੇ ਅਸੀਂ ਆਟੇ ਪਾਣੀ ਤੇ ਚਲੇ ਗਏ ਸੀ। ਤੇ ਫਿਰ ਸ਼ਾਮ ਦੀ ਵੀਡੀਓ ਆ ਜਾਗੋ ਤੇ ਸੀ। ਅਸੀਂ ਹਜੇ ਹੁਣੇ ਘਰੇ ਆਏ ਸੀ। ਘਰੇ ਸਾਡੇ ਗੱਡੀਆਂ ਬਹੁਤ ਜ਼ਿਆਦਾ ਖੜੀਆਂ ਸੀਗੀਆਂ ਤੇ ਪਟਾਕੇ ਚੱਲੀ ਜਾਂਦੇ ਸੀ। ਜਿਵੇਂ ਹੁਣ ਸਾਊਂਡ ਨਾਲ ਲਾਉਂਦੀ ਤਾਂ ਉਦਾਂ ਦਾ ਸਾਊਂਡ ਚੱਲਦਾ ਸੀ, ਫਿਰ ਕਾਪੀ ਕਲੇਮ ਆ ਜਾਂਦਾ ਹੈ ਨਾ, ਤੇ ਇਹਦੇ ਕਰਕੇ ਮੈਨੂੰ ਇਹ ਵੀ ਕੱਟਣਾ ਪਿਆ, ਤੇ ਨਹੀਂ ਤਾਂ ਮੈਂ ਤੁਹਾਨੂੰ ਆਵਾਜ਼ ਸੁਣੀ। ਅਨਮੋਲ ਅੱਗੇ ਕਰੀ ਜਾਂਦਾ, ਮੰਮਾ ਰਾਤ ਨੂੰ ਆਪਾਂ ਨੂੰ ਸੌਣ ਨਹੀਂ ਦੇਣਾ, ਨੀਂਦ ਨਹੀਂ ਆਉਣੀ ਹੈਗੀ, ਇਹ ਤਾਂ ਇੰਨਾ ਖੜਕਾ ਆਵਾਜ਼ ਕਰੀ ਜਾਂਦੇ ਆ। ਪਰ ਫਿਰ ਵੀ ਉਹਨਾਂ ਨੇ ਸਾਢੇ ਗਿਆਰਾਂ ਬਾਰਾਂ ਵਜੇ ਤੱਕ ਤਾਂ ਡੀਜੇ ਲਾਈ ਰੱਖਿਆ ਕਿ ਜਮਾਂ ਕੋਲੇ ਕਰਕੇ ਆਵਾਜ਼ ਬਹੁਤ ਆਉਂਦੀ ਸੀਗੀ। ਤੇ ਅਸੀਂ ਹੁਣੇ ਆਏ ਸੀਗੇ ਇਹਨਾਂ ਦੇ ਘਰੋਂ, ਤੇ ਆ ਕੇ ਬਸ ਹਜੇ ਖੜ੍ਹੇ ਸੀਗੇ ਤੇ ਇਹ ਪਟਾਕੇ ਚਲਾਉਣ ਲੱਗ ਗਏ। ਤੇ ਉਹ ਤੋਂ ਬਾਅਦ ਵਿਹੜੇ 'ਚ ਗੱਡੀਆਂ ਬਹੁਤ ਖੜ੍ਹੀਆਂ ਸੀ ਸਾਡੇ, ਅੱਧੀਆਂ ਕੱਢ ਕੇ ਲੈ ਗਏ ਹਜੇ। ਤੇ ਲਓ ਜੀ, ਉਹ ਤੋਂ ਬਾਅਦ ਆਪਾਂ ਪਟਾਕੇ ਪਟੂਕੇ ਦੇਖ ਕੇ ਫਿਰ ਆਪਾਂ ਆ ਗਏ ਸੀ ਰਸੋਈ 'ਚ। ਰਸੋਈ ਦਾ ਮੇਰਾ ਕੰਮ ਹੁਣ ਸਿਰਫ ਇਹੀ ਸੀਗਾ ਤੇ ਦੁੱਧ ਨੂੰ ਜਾਗ ਲਾਉਣਾ ਸੀਗਾ ਤੇ ਇੱਕ ਕਾਬਲੀ ਛੋਲੇ ਭਿਉਣੇ ਸੀਗੇ ਸੁਬਾਹ ਦੀ ਸਬਜ਼ੀ ਲਈ, ਤੇ ਮੈਂ ਕਿਹਾ ਚਲੋ ਇਹਨਾਂ ਨੂੰ ਵੀ ਭਿਉਂਦਾ, ਤੇ ਨਾਲ ਦੁੱਧ ਨੂੰ ਥੋੜ੍ਹਾ ਜਿਹਾ ਗਰਮ ਕਰਨਾ ਸੀ, ਜਾਗ ਲਾਉਣਾ ਸੀਗਾ, ਦਹੀਂ ਬਣਾਉਣਾ ਸੀਗਾ।
ਮੈਂ ਕਿਹਾ ਕਾਬਲੀ ਛੋਲੇ ਭਿਉਂ, ਸਵੇਰੇ ਸਬਜ਼ੀ ਬਣ ਜਾਂਦੀ ਹੈ, ਹੈ ਨਾ। ਨਹੀਂ ਪਹਿਲਾਂ ਸਵੇਰ ਦੀ ਟੈਨਸ਼ਨ ਹੁੰਦੀ ਹੈ ਕੀ ਬਣਾਈਏ ਕੀ ਨਹੀਂ, ਹੈ ਨਾ। ਅਤੇ ਇਹਨਾਂ ਨੂੰ ਮੈਂ ਭਿਉਂ ਕੇ ਰੱਖਤਾ ਸੀ। ਕਈ ਮੈਂ ਨਾ ਥੋੜ੍ਹਾ ਜ਼ਿਆਦਾ ਭਿਉਂਦਾ ਨਹੀਂ, ਮੈਂ ਫਰਿੱਜ 'ਚ ਰੱਖ ਦਿੰਦੀ ਹੁੰਦੀ ਹਾਂ। ਫਿਰ ਉਹ ਜਦੋਂ ਫਿਰ ਮਨ ਕਰਦਾ ਬੱਚਿਆਂ ਦਾ, ਜੇ ਅਨਮੋਲ ਕਈ ਵਾਰ ਹੁੰਦਾ ਵੀ ਮੈਂ ਆਹ ਸਬਜ਼ੀ ਨਹੀਂ ਖਾਣੀ, ਉਹ ਨਹੀਂ ਖਾਣੀ, ਫਿਰ ਉਹਨੂੰ ਥੋੜ੍ਹੇ ਜਿਹੇ ਕੱਢ ਕੇ ਬਣਾ ਦਈਦੇ ਆ, ਫਿਰ ਉਹ ਖਾ ਲੈਂਦਾ ਵਾ। ਅਤੇ ਮੈਂ ਥੋੜ੍ਹੇ ਜਿਹੇ ਰੱਖਦੀ ਹੁੰਦੀ ਹਾਂ, ਮੇਰੇ ਹੁਣ ਬਲੈਕ ਚਨੇ ਪਏ ਆ, ਉਹ ਫਰਿੱਜ 'ਚ ਪਏ ਆ। ਹੁਣ ਮੈਂ ਕਿਹਾ ਚਲੋ ਇਹ ਵਾਈਟ ਭਿਉਂ ਕੇ ਰੱਖ ਦਿੰਦੀ ਹਾਂ, ਥੋੜ੍ਹੇ ਜਿਹੇ ਦੀ ਸਬਜ਼ੀ ਬਣ ਜੂਗੀ ਅਤੇ ਥੋੜ੍ਹੇ ਜਿਹੇ ਮੈਂ ਰੱਖ ਲੂੰਗੀ। ਅਨਮੋਲ ਦੀ ਆਦਤ ਹੁੰਦੀ ਹੈ ਕਈ ਵਾਰ ਬੱਚੇ ਦੀ ਨਾ, ਮੈਂ ਆਹ ਨਹੀਂ ਖਾਣੀ, ਉਹ ਨਹੀਂ ਖਾਣੀ, ਅਤੇ ਮੈਨੂੰ ਐਂ ਹੁੰਦਾ ਵੀ ਫਿਰ ਚਲੋ ਹੋਰ ਨਹੀਂ ਕੁਛ ਖਾਣਾ, ਅਤੇ ਥੋੜ੍ਹੇ ਜਿਹੇ ਨੂੰ ਮੈਂ ਫਰਾਈ ਕਰ ਦਿੰਦੀ, ਉਹ ਖਾ ਲੈਂਦਾ ਫਿਰ। ਅਤੇ ਲਓ ਜੀ, ਉਹ ਤੋਂ ਬਾਅਦ ਆਪਾਂ ਦਹੀਂ ਨੂੰ ਜਾਗ ਲਾ ਦਾਂਗੀ, ਕਿਉਂਕਿ ਦੁੱਧ ਅਨਮੋਲ ਨਹੀਂ ਪੀਣਾ ਵਾ ਇੱਕ ਬਸ, ਹੋਰ ਨਹੀਂ ਕਿਸੇ ਨੇ ਪੀਣਾ। ਅਤੇ ਜਾਗ ਲਾ ਕੇ ਹੁਣ ਚੱਲਦੇ ਹਾਂ। ਡੀ ਜੇ ਲੱਗਿਆ ਹੋਇਆ ਸੀ, ਨਹੀਂ ਤਾਂ ਮੈਂ ਤੁਹਾਨੂੰ ਆਵਾਜ਼ ਸੁਣਾ ਦਿੰਦੀ, ਕਿਉਂਕਿ ਕਾਪੀਰਾਈਟ ਆ ਜਾਂਦਾ ਵਾ Song 'ਤੇ, ਹੈ ਨਾ, ਅਤੇ ਉਹਦੇ ਕਰਕੇ ਮੈਨੂੰ ਆਵਾਜ਼ ਵੀ ਕੱਟਣੀ ਪਈ। ਅਤੇ ਲਓ ਜੀ, ਮੈਂ ਇੱਕ ਭੈਣ ਕਹਿੰਦੇ ਤੁਸੀਂ ਜਾਗ ਬਹੁਤ ਲਾਉਂਦੇ ਆ, ਦੇਖੋ ਅੱਧਾ ਚਮਚੇ ਦਾ ਮੂਹਰਲਾ ਹਿੱਸਾ ਹੀ ਆ ਅਤੇ ਬਾਹਲਾ ਨਹੀਂ ਹੈਗਾ। ਉਹ ਕਈ ਵਾਰ ਐਂ ਹੋ ਜਾਂਦਾ ਵੀ ਦੁੱਧ ਜ਼ਿਆਦਾ ਠੰਡਾ ਜਿਹਾ ਹੁੰਦਾ ਵੀ ਐਂ, ਜਾਂ ਮਲਾਈਆਂ ਦੀ ਦਹੀਂ ਜਿਹੀ ਹੁੰਦੀ ਆ, ਉਹ ਥੋੜ੍ਹੀ ਮਿੱਠੀ ਹੁੰਦੀ ਆ, ਖੱਟੀ ਘੱਟ ਹੁੰਦੀ ਆ, ਉਹਦੇ ਕਰਕੇ ਕਦੇ ਵੱਧ ਲੱਗ ਗਿਆ ਹੋਣਾ, ਨਹੀਂ ਤਾਂ ਮੈਂ ਥੋੜ੍ਹਾ ਜਿਹਾ ਹੀ ਜਾਗ ਲਾਈਦਾ ਵਾ। ਅਤੇ ਲਓ ਜੀ, ਆਪਾਂ ਇੱਥੇ ਜਾਗ ਲਾ ਕੇ ਦਹੀਂ ਜਮਾ ਦਿੰਦੇ ਹਾਂ ਅਤੇ ਅਨਮੋਲ ਦਾ ਦੁੱਧ ਲੈ ਕੇ ਜਾਣਾ ਸੀ। ਅੱਜ ਦਾ ਆਪਾਂ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ ਅਤੇ ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਓਨਾ ਚਿਰ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੋ ਮੇਰੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ। Thank you.